ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਆਂਗੀ ਸਿੰਪਲ ਕਮੀਜ਼ ਦੀ ਕਟਿੰਗ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਪਾਂ ਨੇ ਕਾਟਾਂ ਕਿਵੇਂ ਪਾਉਣੀਆਂ ਨੇ, ਪਲੇਟਾਂ ਦੇ ਨਿਸ਼ਾਨ ਕਿਵੇਂ ਲਗਾਉਣੇ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਮੀਜ਼ ਦੀ ਆਪਾਂ ਨੇ ਲੈਂਥ ਲੈਤੀ ਹੋਈ ਆ ਸਾਢੇ ਸੰਤਾਲੀ ਇੰਚ ਕਮੀਜ਼ ਦੀ ਆਪਾਂ ਨੇ ਲੈਂਥ ਲਈ ਆ।
ਸਾਢੇ ਚੁਤਾਲੀ ਇੰਚ ਕਮੀਜ਼ ਦੀ ਲੈਂਥ ਤਿਆਰ ਰਹੂਗੀ।
ਘੇਰਾ ਹੈਗਾ ਇਹਦਾ ਬਾਈ ਇੰਚ, ਪੱਚੀ ਇੰਚ ਆਪਾਂ ਨੇ ਇਹਦਾ ਘੇਰਾ ਲਿਆਗਾ ਸਾਰਾ ਟੋਟਲ। ਇਹਦੇ ਵਿੱਚ ਆਪਾਂ ਨੇ ਕੋਰਾ ਨਹੀਂ ਪਾਉਣੀ ਹੈ, ਨਾ ਹੀ ਇਹਦੇ ਵਿੱਚ ਆਪਾਂ ਨੇ ਲੈਸ ਪਾਉਣੀ ਹੈ, ਸਿੰਪਲ ਕਮੀਜ਼ ਹੈ ਇਹ, ਠੀਕ ਹੈ ਜੀ। ਦੋਨੇ ਪੱਲੇ ਆਪਾਂ ਨੇ ਕੱਟ ਕੇ ਇਹਦੇ ਵਿੱਚ ਇਦਾਂ ਰੱਖ ਲਏ ਨੇ ਤੇ ਫਲਾਵਰ ਇਹਦੇ ਸੈੱਟ ਕਰ ਲਏ ਨੇ ਆਪਾਂ ਨੇ ਪਹਿਲਾਂ। ਹੁਣ ਆਪਾਂ ਇਹਦੇ ਉੱਪਰ ਤੀਰੇ ਦਾ ਨਿਸ਼ਾਨ ਲਗਾਵਾਂਗੇ। ਛੇ ਇੰਚ ਤੇ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਸੱਤ ਇੰਚ ਤੇ ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਛੇ ਇੰਚ ਤੇ ਹੀ ਆਪਾਂ ਇੱਥੇ ਮਾਰਕ ਕਰਾਂਗੇ, ਬਾਕਸ ਬਣਾ ਲਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਕੀ ਇੰਚ ਤੇ ਛਾਤੀ ਦਾ ਨਾਪ ਲਗਾ ਲੈਣਾ ਇਸ ਤਰ੍ਹਾਂ। ਫਿਰ ਆਪਾਂ ਇੱਥੇ ਫਰੰਟ ਪੱਲੇ ਦੀ ਕਾਟ ਪਾਵਾਂਗੇ ਇੱਕ ਇੰਚ ਤੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇੱਕ ਇੰਚ ਤੇ ਪਾ ਦਿੱਤੀ ਆਪਾਂ ਨੇ। ਦੋ ਇੰਚ ਦੀ ਆਪਾਂ ਬੈਕ ਕਾਟ ਪਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਅੱਧੇ ਇੰਚ ਦਾ ਆਪਾਂ ਉੱਪਰੋਂ ਮੋਢਾ ਡਾਊਨ ਕਰਾਂਗੇ। ਹੁਣ ਆਪਾਂ ਉਰੇ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਸਾਢੇ ਬਾਰਾਂ ਇੰਚ ਤੇ ਆਪਾਂ ਪਲੇਟਾਂ ਪਾਵਾਂਗੇ। ਸਾਢੇ ਤਿੰਨ ਇੰਚ ਤੇ ਫੇਰ ਮਾਰਕ ਕਰਾਂਗੇ। ਸਾਢੇ ਛੇ ਇੰਚ ਦੀ ਲੰਬੀ ਪਲੇਟ ਹੋਊਗੀ। ਸਾਢੇ ਤਿੰਨ ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ। ਵਿਚਾਲੇ ਇਹਦੇ ਸੱਤ ਇੰਚ ਹੋਊਗਾ, ਪਲੇਟਾਂ ਪੈ ਕੇ ਛੇ ਇੰਚ ਰਹਿ ਜਾਊਗਾ, ਅੱਧਾ ਅੱਧਾ ਇੰਚ ਦੀ ਇਹ ਪਲੇਟ ਹੋਊਗੀ। ਟੇਢੀ ਪਲੇਟ ਪਾਵਾਂਗੇ ਢਾਈ ਇੰਚ ਤੇ। ਢਾਈ ਇੰਚ ਤੇ ਆਪਾਂ ਇੱਧਰਲੀ ਸਾਈਡ ਤੋਂ ਲਗਾਵਾਂਗੇ ਟੇਢੀ ਪਲੇਟ ਲਈ। ਢਾਈ ਇੰਚ ਤੇ ਹੀ ਆਪਾਂ ਇੱਧਰਲੀ ਸਾਈਡ ਤੋਂ ਲਗਾਵਾਂਗੇ। ਹੋਊਗੀ ਜਿਹੜੀ ਆਹ ਪਲੇਟ ਪਊਗੀ ਨਾ, ਇਹਦਾ ਆਪਾਂ ਨੇ ਸੈਂਟਰ ਕਰ ਲੈਣਾ ਲੰਬੀ ਪਲੇਟ ਦਾ, ਠੀਕ ਹੈ ਜੀ। ਇੱਥੇ ਪਊਗੀ ਇਹ ਇਸ ਤਰ੍ਹਾਂ। ਫਿਰ ਆਪਾਂ ਨੇ ਪਲੇਟ ਪਾ ਦੇਣੀ ਆ, ਠੀਕ ਹੈ ਜੀ। ਇੱਕੀ ਇੰਚ ਦਾ ਮਾਰਕ ਆਪਾਂ ਨੇ ਉੱਪਰ ਕਰ ਲਿਆ। ਉੱਨੀ ਇੰਚ ਦਾ ਮਾਰਕ ਆਪਾਂ ਇੱਥੇ ਕਰਾਂਗੇ। ਅੱਧਾ ਇੰਚ ਆਪਾਂ ਵੱਧ ਲਵਾਂਗੇ ਕਿਉਂਕਿ ਪਲੇਟਾਂ ਦੇ ਵਿੱਚ ਆਊਗਾ। ਪੰਦਰਾਂ ਇੰਚ ਤੇ ਆਪਾਂ ਸਾਈਡ ਸਿਲਾਈ ਦਾ ਨਿਸ਼ਾਨ ਲਗਾਵਾਂਗੇ। ਬਾਈ ਇੰਚ ਤੇ ਹਿੱਪ ਰਹੂਗੀ ਇਹਦੀ। ਹੁਣ ਆਪਾਂ ਇੱਥੋਂ ਕਟਾਈ ਕਰਾਂਗੇ। ਪਹਿਲਾਂ ਆਪਾਂ ਬੈਕ ਕਾਟ ਪਾਵਾਂਗੇ।
ਉੱਪਰਲੀ ਕਾਟ ਪਾ ਦਾਂਗੇ ਮੋਢੇ ਵਾਲੀ। ਠੀਕ ਹੈ ਜੀ। ਤਾਂ ਹੁਣ ਆਪਾਂ ਇਹਦੇ ਵਿੱਚੋਂ ਇੱਕ ਪੱਲਾ ਨੀਚੇ ਵਾਲਾ ਕੱਢ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਫਰੰਟ ਕਾਟ ਪਾਵਾਂਗੇ। ਗਲੇ ਦਾ ਆਪਾਂ ਉਹਦੇ ਟੱਕ ਲਾਂਗੇ, ਪਲੇਟਾਂ ਦੇ ਲਗਾ ਲਾਂਗੇ, ਛਾਤੀ ਦੇ ਨਾਪ ਦਾ ਲਗਾ ਲਾਂਗੇ ਇੱਕ ਟੱਕ, ਇੱਕ ਆਪਾਂ ਇੱਥੇ ਟੇਢੀ ਪਲੇਟ ਦਾ ਲਗਾ ਲਾਂਗੇ, ਇੱਕ ਆਪਾਂ ਉਰੇ ਹਿੱਪ ਦਾ ਲਗਾ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਬੈਕ ਸਾਈਡ ਦਾ ਨੈਕ ਕੱਟ ਕਰਾਂਗੇ। ਸਵਾ ਦੋ ਇੰਚ ਤੇ ਆਪਾਂ ਮਾਰਕ ਕਰਾਂਗੇ, ਸਾਢੇ ਪੰਜ ਇੰਚ ਤੇ ਲੈਂਥ ਲਗਾਵਾਂਗੇ, ਸਵਾ ਦੋ ਇੰਚ ਆਪਾਂ ਫੇਰ ਲਗਾਵਾਂਗੇ ਚੌੜਾਈ ਇਸ ਤਰ੍ਹਾਂ। ਉਰੇ ਆਪਾਂ ਗੋਲ ਸ਼ੇਪ ਦੇ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਕੱਟ ਕਰ ਦਾਂਗੇ। ਪਲੇਟ ਦਾ ਨਿਸ਼ਾਨ ਲਗਾਵਾਂਗੇ ਬੈਕ ਸਾਈਡ ਦਾ ਸਾਢੇ ਬਾਰਾਂ ਇੰਚ ਤੇ, ਸਾਢੇ ਤਿੰਨ ਇੰਚ ਤੇ, ਫੇਰ ਲਗਾਵਾਂਗੇ ਸਾਢੇ ਤਿੰਨ ਇੰਚ ਤੇ, ਸਾਢੇ ਛੇ ਇੰਚ ਤੇ ਮਾਰਕ ਕਰਾਂਗੇ। ਇਹ ਬੈਕ ਸਾਈਡ ਦੀ ਪਲੇਟ ਦਾ ਮਾਰਕ ਹੋ ਗਿਆ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਉੱਨੀ ਇੰਚ ਦੀਆਂ ਆਪਾਂ ਨੇ ਬਾਹਾਂ ਕੱਟ ਕਰੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਕਾਟ ਪਾਵਾਂਗੇ। ਕਾਟ ਜਦੋਂ ਆਪਾਂ ਨੇ ਪਾਉਣੀ ਆ ਤਾਂ ਆਪਾਂ ਨੇ ਖੁੱਲੀ ਸਾਈਡ ਤੋਂ ਪਾਉਣੀ ਆ, ਬੰਦ ਸਾਈਡ ਤੋਂ ਨਹੀਂ ਪਾਉਣੀ ਹੈਗੀ। ਸਾਢੇ ਤਿੰਨ ਇੰਚ ਤੇ ਇੱਥੇ ਮਾਰਕ ਕਰਾਂਗੇ। ਠੀਕ ਹੈ ਜੀ। ਕਾਟ ਦੇ ਲਈ ਸਾਢੇ ਪੰਜ ਇੰਚ ਦੀ ਇਹਦੀ ਮੂਹਰੀ ਆ, ਸਾਢੇ ਸੱਤ ਇੰਚ ਤੇ ਫਿਰ ਮਾਰਕ ਕਰਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਜੋੜ ਪਾਉਣਾ। ਮੋਢੇ ਦੀਆਂ ਕਾਟਾਂ ਪਾਈਆਂ ਸੀ ਨਾ, ਉਹ ਆਪਾਂ ਨੇ ਜਿਹੜੀਆਂ ਕਾਟਾਂ ਸੀਗੀਆਂ ਉਹ ਆਪਾਂ ਨੇ ਇਹਦੇ ਵਿੱਚ ਜੋੜ ਦੇ ਵਿੱਚ ਕੰਮ ਲੈ ਲੈਣਾ। ਜੋੜ ਪਾਵਾਂਗੇ ਆਪਾਂ ਬਾਹਾਂ ਦੇ ਵਿੱਚ। ਠੀਕ ਹੈ ਜੀ। ਤਾਂ ਹੁਣ ਆਪਾਂ ਪਹਿਲਾਂ ਇੱਥੇ ਕਾਟ ਪਾਵਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ, ਦੇਖ ਸਕਦੇ ਹੋ ਤੁਸੀਂ। ਫਰੰਟ ਕਾਟ ਵੀ ਆਪਾਂ ਪਾ ਦੇਣੀ ਹੈ ਇਸੇ ਤਰ੍ਹਾਂ। ਜਿਹੜਾ ਆਪਾਂ ਨੇ ਜੋੜ ਪਾਉਣਾ, ਜਿੰਨੀ ਆਪਾਂ ਨੇ ਸਿਲਾਈ ਲਗਾਉਣੀ ਹੈ ਨਾ, ਇੰਨਾ ਆਪਾਂ ਨੇ ਇਹਨੂੰ ਉੱਪਰ ਵਧਾ ਕੇ ਰੱਖ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਇਹ ਨੌ ਇੰਚ ਦਾ ਮੋਢਾ ਸੀ, ਆਪਾਂ ਦਸ ਇੰਚ ਤੱਕ ਇਹ ਮੋਢੇ ਨੂੰ ਰੱਖਣਾਗਾ। ਇਸ ਤਰ੍ਹਾਂ ਥੋੜਾ ਜਿਹਾ ਹੀ ਜੋੜ ਪਊਗਾ। ਆਪਾਂ ਨੇ ਸਿਲਾਈ ਦੇ ਸਿਲਾਈ ਤੋਂ ਬਾਅਦ ਜਿਹੜਾ ਕੱਪੜਾ ਬਚਦਾ ਹੁੰਦਾ ਉਹਦੇ ਲਈ ਆਪਾਂ ਨੂੰ ਲੋੜ ਹੈ ਇਹਦੀ। ਠੀਕ ਹੈ ਜੀ। ਇਸ ਤਰ੍ਹਾਂ ਬਸ ਆਪਾਂ ਨੇ ਇਹਨੂੰ ਕੱਟ ਕਰ ਦੇਣਾਗਾ। ਹੁਣ ਆਪਾਂ ਇਹਦੀ ਕਟਾਈ ਕਰ ਦਾਂਗੇ।
ਇਧਰਲੀ ਸਾਈਡ ਤੋਂ ਵੀ ਆਪਾਂ ਇਹਨੂੰ ਕੱਟ ਕਰ ਦਾਂਗੇ, ਇਸ ਤਰ੍ਹਾਂ ਰੱਖਿਆ ਹੋਇਆ ਆਪਾਂ ਨੇ। ਠੀਕ ਹੈ ਜੀ।
ਇਹ ਜੋੜ ਆਪਾਂ ਨੇ ਤਾਂ ਪਾਇਆ ਵੀ ਸਿਲਾਈ ਲਾਉਣ ਤੋਂ ਬਾਅਦ ਆਪਣੇ ਕੋਲ ਥੋੜਾ ਜਿਹਾ ਕੱਪੜਾ ਬਾਂਹ ਦੇ ਵਿੱਚ ਹੋਣਾ ਜ਼ਰੂਰੀ ਆ, ਇਸ ਕਰਕੇ ਆਪਾਂ ਨੇ ਜੋੜ ਇਹ ਪਾਇਆ।
ਹੁਣ ਆਪਾਂ ਨੇ ਇੱਥੇ ਕਾਟ ਪਾ ਦੇਣੀ ਆ। ਦੇਖ ਸਕਦੇ ਹੋ ਤੁਸੀਂ, ਅੰਦਰਲੀ ਸਾਈਡ ਦੋਨੇ ਬਾਹਾਂ ਦਾ ਕੱਪੜਾ ਸਿੱਧਾ ਆ, ਅਲੱਗ-ਅਲੱਗ ਬਾਂਹ ਬਣੂਗੀ ਹੁਣ ਇਹ। ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।